YouTube ਦੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਡੇ ਲਈ ਸਕੀਵੀ ਦਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਨੂੰ ਸਕੀਵੀ ਜਾਂ ਜੈਕਟ ਵਗੈਰਾ ਪਾਉਣ ਦਾ ਅਤੇ ਬਣਾਉਣ ਦਾ ਬਹੁਤ ਸ਼ੌਂਕ ਹੈ। ਇਹ ਡਿਜ਼ਾਈਨ ਮੈਂ ਆਪਣੀ ਸਕੀਵੀ ਦੇ ਉੱਪਰ ਬਣਾਇਆ ਹੋਇਆ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਇਹ ਡਿਜ਼ਾਈਨ ਬਟਰਫਲਾਈ ਡਿਜ਼ਾਈਨ ਹੈ ਇਹ, ਯਾਨੀ ਕਿ ਆਪਣੀ ਸਕੀਵੀ ਦੇ ਉੱਪਰ ਨਿੱਕੀਆਂ ਨਿੱਕੀਆਂ ਤਿਤਲੀਆਂ ਦੀ ਤਰ੍ਹਾਂ ਇਹ ਬਣ ਕੇ ਤਿਆਰ ਹੁੰਦਾ ਇਹ ਵਾਲਾ ਡਿਜ਼ਾਈਨ। ਇਹ ਤੁਸੀਂ ਆਪਣੀ ਸਕੀਵੀ ਉੱਪਰ ਵੀ ਪਾ ਸਕਦੇ ਹੋ, ਜੈਕਟ ਦੇ ਉੱਪਰ ਵੀ ਪਾ ਸਕਦੇ ਹੋ, ਬੱਚੇ ਦੀ ਸਵੈਟਰ ਦੇ ਉੱਪਰ ਵੀ ਤੁਸੀਂ ਇਹ ਡਿਜ਼ਾਈਨ ਨੂੰ ਪਾ ਸਕਦੇ ਹੋ। ਆਪਣੇ ਬਹੁਤ ਸਾਰੀਆਂ ਭੈਣਾਂ ਨੂੰ ਸਕੀਵੀ ਜਾਂ ਜੈਕਟ ਵਗੈਰਾ ਪਾਉਣ ਦੇ ਸ਼ੌਕੀਨ ਹੁੰਦੀਆਂ, ਪਰ ਉਹਨਾਂ ਨੂੰ ਬਣਾਉਣਾ ਨਹੀਂ ਆਉਂਦਾ, ਤਾਂ ਇਹ ਡਿਜ਼ਾਈਨ ਤੁਸੀਂ ਘਰ ਬੈਠੇ ਆਪਣੇ ਆਪ ਵੀ ਬਣਾ ਸਕਦੇ ਹੋ। ਬਹੁਤ ਹੀ ਆਸਾਨ ਹੈ, ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦਾ। ਇਹ ਮੈਂ ਆਪਣੀ ਸਕੀਵੀ ਦਾ ਇੱਕ ਯਾਨੀ ਕਿ ਪਿਛਲੇ ਵਾਲੀ ਸਾਈਡ ਬਣਾ ਕੇ ਤਿਆਰ ਕਰ ਲਈ ਹੈ ਅਤੇ ਜੋ ਅੱਗੇ ਵਾਲਾ ਸਾਈਡ ਹੈ ਉਹ ਮੈਂ ਬਣਾ ਕੇ ਤਿਆਰ ਕਰ ਰਹੀ ਹਾਂ, ਤੁਸੀਂ ਵੇਖ ਸਕਦੇ ਹੋ। ਇਹ ਮੇਰੀ ਸਕੀਵੀ ਦਾ ਕਲਰ ਥੋੜ੍ਹਾ ਜਿਹਾ ਨਾ ਡਾਰਕ ਹੈਗਾ, ਜਿਸ ਕਰਕੇ ਵੀ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਥੋੜ੍ਹਾ ਵਿਖਾਈ ਘੱਟ ਦਿੰਦਾ ਹੋਊਗਾ, ਪਰ ਜਦੋਂ ਅਸੀਂ ਇਹ ਡਿਜ਼ਾਈਨ ਬਣਾਵਾਂਗੇ, ਤੁਹਾਨੂੰ ਬਣਾ ਕੇ ਸਿਖਾਵਾਂਗੇ, ਤਾਂ ਉਦੋਂ ਅਸੀਂ ਕੋਈ ਲਾਈਟ ਕਲਰ 'ਤੇ ਬਣਾ ਕੇ ਦਿਖਾਵਾਂਗੇ ਜਿਸ 'ਤੇ ਆਸਾਨੀ ਨਾਲ ਇਹ ਡਿਜ਼ਾਈਨ ਤੁਹਾਨੂੰ ਵੇਖ ਸਕੇ। ਇਹ ਥੋੜ੍ਹਾ ਜਿਹਾ ਕਲਰ ਡਾਰਕ ਹੋਣ ਕਰਕੇ ਇਹ ਡਿਜ਼ਾਈਨ ਘੱਟ ਵਿਖਾਈ ਦਿੰਦਾ, ਪਰ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ। ਇਹ ਡਿਜ਼ਾਈਨ ਬਣਾਉਣ ਦੇ ਲਈ ਮੈਂ ਜੋ ਤਿੰਨ ਪਲਾਈ ਵਾਲੀ ਪੱਛਮ ਹੁੰਦੀ ਹੈ, ਮਾਰਕੀਟ ਦੇ ਵਿੱਚੋਂ ਆਸਾਨੀ ਦੇ ਨਾਲ ਹੀ ਮਿਲ ਜਾਂਦੀ ਹੈ, ਤਿੰਨ ਪਲਾਈ ਪੱਛਮ ਯੂਜ਼ ਕੀਤੀ ਹੈ ਮੈਂ ਆਪਣੀ ਸਕੀਵੀ ਦੇ ਲਈ। ਤੁਸੀਂ ਇੱਕ ਪਲਾਈ ਨਾਲ ਵੀ ਬਣਾ ਸਕਦੇ ਹੋ, ਤਿੰਨ ਪਲਾਈ ਨਾਲ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪ ਦੀ ਆਪਣੀ ਇੱਛਾ, ਤੁਸੀਂ ਕਿਸੇ ਵੀ ਪੱਛਮ ਜਾਂ ਉੱਨ ਵਗੈਰਾ ਤੁਸੀਂ ਲੈ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤੁਸੀਂ ਇੱਕ ਵਾਰੀ ਜ਼ਰੂਰ ਬਣਾਓ। ਇਹ ਡਿਜ਼ਾਈਨ ਨੂੰ ਸਿੱਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਆਪਣੀ ਅਗਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।